ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆ ਇਹ ਆ ਹਲਕਾ ਖਡੂਰ ਸਾਹ ਦੇ ਪਿੰਡ ਸ਼ੇਖ ਦੀ ਪਿੰਡ ਸ਼ੇਖ ਸਰਦਾਰ ਗੁਰਬੀਰ ਸਿੰਘ ਜੀ ਦੇ ਗ੍ਰਹਿ ਵਿਖੇ ਤੋਂ ਸਾਡੇ ਕਾਂਗਸੀ ਆਗੂ ਆ ਉਹਨਾਂ ਦੇ ਗ੍ਰਹਿ ਵਿਖੇ ਬੈਠੇ ਆ ਜੋ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਇੱਕ ਬੀਜੇਪੀ ਦੇ ਜਿਲ੍ਹਾ ਪ੍ਰਧਾਨ ਵੱਲੋਂ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਜੋ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਪ੍ਰੋਗਰਾਮ ਇਹਸਾ ਹੁਣਾ ਬਣਾਇਆ ਗਿਆ ਕਿ ਤੁਸੀਂ ਸਾਰੇ ਜਣੇ ਇਕੱਠੇ ਹੋ ਜੋ ਕੋਠਿਆਂ ਦੀਆਂ ਸਕੀਮਾਂ ਆਮ ਜੋ ਪਾਸ ਕੀਤੇ ਜਾ ਰਹੇ ਕੋਠੇਵਾਲੇ ਸਬੰਧ ਦੇ ਵਿੱਚ ਇਕੱਠੇ ਹੋਈਏ ਤਾਂ ਜੋ ਜਿਨ੍ਹਾਂ ਦੇ ਕੋਠੇ ਨਹੀਂ ਪਏ ਉਹਨਾਂ ਦੇ ਕੋਠੇ ਮੈਂ ਤੁਹਾਨੂੰ ਤੇਰੇ ਦਰਜ ਕਰਵਾ ਕੇ ਦਵਾਂਗਾ ਉਹਦੇ ਵਿੱਚ ਸਾਰੇ ਪਰਿਵਾਰਾਂ ਨੂੰ ਜਿੱਦਾਂ ਵੇੜੇ ਦੇ ਵਿੱਚ ਸੱਦਾ ਲੱਗਾ ਜਦੋਂ ਇਦਾਂ ਦੀ ਕੋਈ ਸਹੂਲਤ ਦਾ ਪਤਾ ਲੱਗਦਾ ਤਾਂ ਆਮ ਹੀ ਆ ਇੱਕ ਆਧਾਰਨਿਕ ਸਾਰੇ ਜਣੇ ਇਕੱਠੇ ਹੁੰਦੇ ਆ ਕਿ ਆਪਾਂ ਵੀ ਜਾ ਕੇ ਉਹ ਸਹੂਲਤ ਦਾ ਲਾਭ ਲਈਏ ਉਦੇ ਵਿੱਚ ਬੀਜੇਪੀ ਵੱਲੋਂ ਜਦੋਂ ਸਾਰੀ ਸੰਗਤ ਉੱਥੇ ਬੈਠੀ ਸੀ ਇੱਕ ਜੋ ਉਹਨਾਂ ਦਾ ਸਰੂਪ ਆ ਬੀਜੇਪੀ ਦਾ ਜੋ ਚਿਹਨੇ ਆ ਉਹ ਸਾਰਿਆਂ ਨੂੰ ਫੜਾਇਆ ਗਿਆ ਜੀ ਇਹ ਤੁਸੀਂ ਆਪਣੇ ਗੱਲ ਦੇ ਵਿੱਚ ਪਾ ਲੋ ਤੇ ਇੱਥੇ ਬੈਠ ਜਿਓ ਜਦੋਂ ਮੀਟਿੰਗ ਕਰਨ ਤੋਂ ਬਾਅਦ ਉੱਥੋਂ ਉੱਠਿਆ ਉਸ ਤੋਂ ਬਾਅਦ ਜਿਹੜੀ ਅਖਬਾਰਾਂ ਦੇ ਵਿੱਚ ਖਬਰ ਲਗਾਈ ਗਈ ਉਸ ਵਿੱਚ ਲਿਖਿਆ ਗਿਆ ਕਿ ਪਿੰਡ ਸ਼ੇਖ ਤੋਂ ਨੰਬਰਦਾਰ ਮੇਜਰ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਭਾਸ਼ਵਾਂ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਜੋ ਕਿ ਬਿਲਕੁਲ ਝੂਠਿਆ ਜੋ ਕਿ ਇਦਾਂ ਦੀ ਕੋਈ ਕਹਾਣੀ ਬਣੀ ਨਹੀਂ ਨਾ ਹੀ ਇਦਾਂ ਦਾ ਕੁਝ ਹੈਗਾ ਆ ਸਦਾਰ ਮੇਜਰ ਸਿੰਘ ਦੀ ਨੰਬਰਦਾਰੀ ਸਾਡੇ ਕੋਲ ਬੈਠੇ ਆ ਜੋ ਪੁਰਾਣੇ ਕਾਂਗਰਸੀ ਆ ਤੇ ਅੱਜ ਵੀ ਕਾਂਗਰਸ ਦੇ ਵਿੱਚ ਹੈਗੇ ਆ ਬੀਜੇਪੀ ਨੂੰ ਇਹੋ ਜਿਹੇ ਝੂਠ ਦੇ ਪ੍ਰਚਾਰ ਨੂੰ ਬੰਦ ਕਰਨਾ ਚਾਹੀਦਾ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ ਇਸ ਤਰ੍ਹਾਂ ਬੀਜੇਪੀ ਕਿਹੜੇ ਮੂਦੇ ਨਾਲ ਪਿੰਡਾਂ ਦੇ ਵਿੱਚ ਅੜ ਕੇ ਲੋਕਾਂ ਨੂੰ ਸ਼ਾਮਲ ਕਰਨ ਦੀਆਂ ਗੱਲਾਂ ਕਰਦੀ ਹੈ ਹਜੇ ਤੇ ਪੁਰਾਣੇ ਜਖਮੀ ਪੰਜਾਬ ਦੇ ਜਿਹੜੇ ਉਹ ਸਹੀ ਹੋਏ ਜੋ ਕਿਸਾਨਾਂ ਦੇ ਨਾਲ ਗਏ ਕਬੱਡੀ ਵਾਅਦਾ ਤੇ ਨਾ ਕੀਤੇ ਆ ਥੋੜੇ ਦਿਨ ਪਹਿਲਾਂ ਹੀ ਸੁੱਤੇ ਪੈ ਪਸੰਦਾਂ ਨੂੰ ਜੋ ਆਪਣਾ ਸੰਘਰਸ਼ ਲੜਦਾ ਹੈ ਉਹ ਜੋ ਆਪਣੀ ਕਿਸਾਨੀ ਜਵਾਨੀ ਬਚਾਉਣ ਲਈ ਵਰਨਾਂ ਤੇ ਬੈਠੇ ਸੀ ਉਹਨਾਂ ਨੂੰ ਕਿੱਦੇ ਬੁਰੇ ਤਰੀਕੇ ਦੇ ਨਾਲ ਬੀਜੇਪੀ ਨੇ ਆਪਣੀ 2 ਟੀਮ ਨੂੰ ਆਮ ਆਦਮੀ ਪਾਰਟੀ ਤੇ ਰਹੀਂ ਉਹਨਾਂ ਨੂੰ ਚਕਵਾ ਕੇ ਤੇ ਜਿਨ੍ਹਾਂ ਦੇ ਵਿੱਚ ਸਾੜੇ ਦੇ ਦਰਵਾਜ਼ੇ ਬੰਦ ਕਰ ਲਿਆ ਗਿਆ ਤੇ ਬੀਜੇਪੀ ਗੱਲ ਕਰਦੀ ਪਿੰਡਾਂ ਦੇ ਵਿੱਚ ਜਾਣ ਕੇ ਵਿਕਾਸ ਕਰਾਉਣ ਤੇ ਕਿ ਬੀਜੇਪੀ ਲਿਆਓ ਤੇ ਪੰਜਾਬ ਬਚਾਓ ਇਹ ਪੰਜਾਬ ਬਚਾਉਣ ਨੂੰ ਨਹੀਂ ਇਹ ਪੰਜਾਬ ਨੂੰ ਡੋਬਣ ਲਈ ਆਮ ਆਦਮੀ ਪਾਰਟੀ ਦੇ ਉੱਤੋਂ ਇਹ ਟੀਮ ਬਣ ਕੇ ਆ ਰਹੀ ਹੈ ਜੋ ਇਹਨਾਂ ਨੂੰ ਕਸਰ ਰਹਿ ਗਈ ਆਮ ਆਦਮੀ ਪਾਰਟੀ ਤੋਂ ਉਹ ਭਾਜਪਾ ਆਉਣ ਵਾਲੇ ਸਮਝਦੇ ਪੂਰਾ ਕਰਨੀ ਚਾਹੁੰਦੀ ਹੈ ਆਪਾਂ ਨੂੰ ਸਾਰਿਆਂ ਨੂੰ ਤਗੜੇ ਹੋਣਾ ਚਾਹੀਦਾ ਮਜ਼ਬੂਤ ਹੋਣ ਦੀ ਲੋੜ ਹੈ ਪਿੰਡਾਂ ਦੇ ਵਿੱਚ ਇਹਨਾਂ ਨੂੰ ਆਉਣਾ ਨਹੀਂ ਹੈ ਇਹਨਾਂ ਦੇ ਜੋ ਮਨਸੂਬੇ ਆ ਉਹਨਾਂ ਚ ਇਹਨਾਂ ਨੂੰ ਕੰਮਜਾ ਬਣਾਉਣਾ ਹੁੰਦੀ ਹੈ ਮੇਰੇ ਨਾਲ ਸਰਦਾਰ ਮਿਜਰ ਸਿੰਘ ਜੀ ਹੈ ਨੰਬਰਦਾਰ ਜੀ ਜੋ ਤੁਹਾਨੂੰ ਦੱਸਣਗੇ ਆਪਾਂ ਪਿੱਛੇ ਕੁਝ ਠੀਕ ਹੈ ਜੀ ਅਸੀਂ ਪੁਰਾਣੇ ਕਾਂਗਰਸੀ ਤੁਰੇ ਆਉਨੇ ਆ ਕਹ ਕਹਰੋਂ ਪ੍ਰਤਾਪ ਸਿੰਘ ਦੇ ਵੇੜੇ ਦੇ ਤੇ ਹੁਣ ਵੀ ਅਸੀਂ ਕਾਂਗਰਸੀ ਆ ਉਹ ਇੱਕ ਸਾਡੇ ਵੇੜੇ ਦੇ ਮਤਲਬ ਵੀ ਮੈਂ ਕਿਸੇ ਬਦੌਲਤ ਦੇ ਉਕਾਰਨ ਗਿਆ ਹਾਂ ਕਿ ਉਹ ਪਾਰਟੀ ਵੇੜੇ ਦੇ ਨਾਲ ਜਿੱਕਰ ਸੋਟਣਾ ਸੀ ਮੇਰੇ ਕਾਂਗਰਸੀ ਬੰਦਿਆਂ ਤੇ ਮੈਂ ਜਾ ਕੇ ਉਹ ਜਦੋਂ ਝੂਠੇ ਗੱਲਾਂ ਕਰਨ ਲੱਗੇ ਮੈਂ ਉਹਨਾਂ ਨੂੰ ਰੋਕਿਆ ਕਿ ਝੂਠੀ ਗੱਲ ਨਾ ਕਰੋ ਸੱਚੀ ਜਿਹੜੀ ਗੱਲ ਉਹ ਬੋਲੋ ਇਹ ਕਰੀਏ ਅੱਜ ਇੱਥੇ ਸਾਰੀ ਕਾਂਗਰਸ ਦੀ ਜਿਹੜੀ ਸਾਡੀ ਕਰੀਮ ਆ ਅਸੀਂ ਸਾਰੇ ਇਕੱਠੇ ਹੋਏ ਆਂ ਇਹ ਪਰਿਵਾਰ ਸਰਦਾਰ ਨੰਬਰਦਾਰ ਜੀ ਦਾ ਪਰਿਵਾਰ ਸਾਡੀ ਇਹ ਸ਼ੇਖ ਪਿੰਡ ਦੀ ਜਿਹੜੀ ਟੀਮ ਆ ਕਾਂਗਰਸ ਦੀ 리ਡ ਦੀ ਹੱਡੀ ਆ ਪਰਿਵਾਰ ਇਹ ਸਾਰੇ ਜਣੇ ਇਕੱਠੇ ਆ ਤੇ ਇਹਨਾਂ ਨੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਜ਼ਬੂਤੀ ਦੇ ਨਾਲ ਪਿੰਡੇ ਦੇ ਵਿੱਚ ਰਾਂਗੇ ਤੇ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਨੂੰ ਵੱਡੀ ਲੀਡ ਦੇ ਨਾਲ ਕੰਡੋ ਜਿਤਾਵਾਂਗੇ ਮੈਂ ਸਾਰਿਆਂ ਦਾ ਇੱਥੇ ਇਕੱਠੇ ਹੋਣ ਤੇ ਧੰਨਵਾਦ ਵੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ